ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਤ ਹੇਅਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਵਾਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਸਰ, ਇੱਥੇ ਹੁਣ ਜੇ ਆਪਾਂ ਕਹੀਏ ਵੀ ਕੀ ਗੱਲ ਹੋਈ ਹੈ, ਪੂਰਾ ਮਾਹੌਲ ਕੀ ਆ?
ਗੱਲ ਕੋਈ ਨਹੀਂ ਹੋਈ। ਅੱਜ ਮੀਤ ਹੇਅਰ ਨੇ ਆਉਣਾ, ਤਾਂ ਕਰਕੇ ਇਹ ਪਾੜਨ ਲੱਗੇ। ਬਸ ਇਹਨਾਂ ਨੂੰ ਇਹਨੂੰ ਕੱਢਿਆ ਗਿਆ ਇਹਨਾਂ ਚੋਂ ਪਾੜ ਕੇ।
ਆਇਆ ਵਾ ਜੀ, ਖੁਦ ਧੱਕੇ ਕਰਵਾ ਰਿਹਾ, ਦੇਖੋ ਜਾ ਕੇ ਆਹ ਦੇ ਗੁੰਡੇ ਭੇਜੇ ਉਹਨਾਂ ਨੇ ਵੀ ਬੰਦੇ ਪਾੜੋ ਜਾ ਕੇ ਪੋਸਟਰ।
ਕਿਸੇ ਦੇ ਬਰਖਲਾਫ ਲਿਖਿਆ ਹੋਇਆ ਕੁਛ?
ਇਹਨਾਂ ਦਾ ਕੀ ਮਤਲਬ ਬਣਦਾ ਇੱਥੇ ਆ ਕੇ ਪੋਸਟਰ ਪਾੜਨ ਦਾ?
ਅਸੀਂ ਇੱਥੇ ਸਾਹਮਣੇ
ਤੁਸੀਂ ਤੁਹਾਡੇ ਸਾਹਮਣੇ ਹੀ ਪਾੜਿਆ, ਤੁਸੀਂ ਸਾਡੀ ਖਬਰ, ਤੁਸੀਂ ਤਾਂ ਇੰਟਰਵਿਊ ਕਰ ਰਹੇ ਸੀਗੇ, ਤੁਹਾਡੇ ਸਾਹਮਣੇ ਪਾੜਿਆ।
ਐ ਥੋੜੀ ਜੇ ਉਹਨਾਂ ਦੇ ਬਰਖਲਾਫ ਲਿਖਿਆ ਹੋਇਆ ਕੁਛ, ਜੇ ਉਹਨਾਂ ਦੇ ਬਰਖਲਾਫ ਕੁਛ ਲਿਖਿਆ ਹੋਇਆ ਇਹਦੇ ਤੇ, ਫੇਰ ਪਾੜ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ।
ਲਿਖਿਆ ਨਹੀਂ ਜਿਹੜਾ ਕਿਸਾਨ ਰੋਲਦਾ ਹੈਗਾ ਮੰਡੀਆਂ 'ਚ।
ਇਹੋ ਜਿਹੀ ਤਸਵੀਰ ਵੀ ਨਹੀਂ ਉਹ ਦੇਖ ਸਕਦੇ। ਐਡੀ ਕੀ ਗੱਲ ਆ? ਜਾਂ ਪੋਸਟਰ ਪਾੜਨ ਲਾ ਕੇ ਫਿਰ ਤਾਂ ਸਾਰੀ ਪਾੜ ਦਾਂਗੇ, ਫਿਰ ਇਹਨਾਂ ਦੇ ਕਿਹੜਾ ਲੱਗਣ ਦੇਵਾਂਗੇ ਅਸੀਂ।
ਅੱਜ ਖੁਦ ਮੀਤ ਹੇਅਰ ਆਇਆ ਹੋਇਆ ਸੀ ਜੀ, ਉਹਨੇ ਬੰਦੇ ਭੇਜ ਕੇ ਆ ਬੋਰਡ ਲੱਗੇ ਸੀ ਮੰਡੀ ਦੇ ਵਿੱਚ, ਉਹਨੇ ਪੜਵਾਏ ਨੇ ਜੀ। ਇਹਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਕੀ ਲਿਖਿਆ ਵਾ। ਜੇ ਕਿਸਾਨਾਂ ਦਾ ਕੋਈ ਦ- ਦੁੱਖ ਦਰਦ ਦੱਸਿਆ ਵਾ, ਇਹ 'ਚ ਲਿਖਿਆ ਵਾ, ਤਾਂ ਉਹ ਸਰਕਾਰ ਦੇ ਉਲਟ ਚੱਲ ਰਿਹਾ। ਇਹ ਤੁਸੀਂ ਆਪ ਦੇਖੋ ਜੀ, ਮੀਤ ਹੇਅਰ ਨੇ ਖੁਦ ਆ ਕੇ ਪੜ- ਬੰਦੇ ਭੇਜ ਕੇ ਪੜਵਾਇਆ। ਅੱਜ ਪਿੰਡ ਦੇ ਵਿੱਚ ਖੁਦ ਆਇਆ ਵਾ, ਗਾਹਾਂ ਦੇਖ ਲਓ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ, ਜਿਵੇਂ ਕਿ ਪੋਸਟਰ ਪਾੜ ਕੇ ਗਏ ਆ, ਸ਼ਰੇਆਮ ਧੱਕਾ ਕੀਤਾ ਗਿਆ, ਤਾਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਨਹੀਂ ਗਾਹਾਂ ਤੋਂ ਇਹ ਕੰਮ ਕਰਨ ਦੇਣਾ। ਅਸੀਂ ਪਾੜਨ ਦੀ ਇਹ ਗੱਲ ਕਰ, ਉਧਰ ਉਲਝੇ ਹੋਏ ਸੀ ਅਸੀਂ। ਨਹੀਂ ਅਸੀਂ ਪਾੜਦਿਆਂ ਨੂੰ ਅਸੀਂ ਆਪੇ ਫੜ ਲੈਂਦੇ ਉਹਨਾਂ ਨੂੰ, ਉਹਨਾਂ ਦੀ ਕਰਦੇ ਬੇਇੱਜ਼ਤੀ ਪੂਰੀ ਫੁੱਲ।
ਤਾਂ ਸਰ, ਜਿਵੇਂ ਇੱਥੇ ਅਣਜਾਣ ਵਿਅਕਤੀਆਂ ਦੁਆਰਾ ਜਿਹੜੇ ਉਹ ਪੋਸਟਰ ਪਾੜੇ ਗਏ ਆ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਪੋਸਟਰ ਪਾੜੇ ਗਏ ਨੇ, ਇਹ ਬਹੁਤ ਮਾੜੀ ਗੱਲ ਆ। ਜਿੱਤ ਹਾਰ ਕਿਹੜੀ ਹੋਣੀ ਹੈ, ਲੋਕਾਂ ਨੇ ਕਰਨੀ ਹੈ, ਇਹ ਕਿਸੇ ਦੇ ਹੱਥ ਮੱਥੇ ਨਹੀਂ ਗੱਲ ਹੈਗੀ। ਦੂਜੀ ਗੱਲ ਇਹ ਆ ਵੀ ਕਿਹੜੀ ਹੁਣ ਪਾਰਟੀ ਚੱਲਦੀ ਆ, ਆਮ ਪਾਰਟੀ, ਆਮ ਪਾਰਟੀ ਨੇ ਕੰਮ ਨਹੀਂ ਕੀਤੇ ਲੋਕਾਂ ਦੇ। ਜੇ ਕੰਮ ਕੀਤੇ ਹੁੰਦੇ ਤਾਂ ਭੀਖ ਮੰਗਣ ਦੀ ਲੋੜ ਨਹੀਂ ਸੀ ਦਰ ਦਰ। ਜੇ ਕੰਮ ਕੀਤੇ ਹੁੰਦੇ, ਕੰਮ ਕੀਤੇ ਨਹੀਂ। ਜੇ ਨੌਕਰੀਆਂ ਦੇਤੀਆਂ, ਇੱਕ ਪਿੰਡ 'ਚ ਦੋ ਬੰਦਿਆਂ ਨੂੰ ਨੌਕਰੀਆਂ ਦੇਤੀਆਂ, ਕੋਈ ਨੌਕਰੀਆਂ ਦੇਣ ਚੋਂ ਦੇਣ ਨਹੀਂ ਹੁੰਦੀਆਂ। ਆਹ ਜੀ ਆਹ ਜੀਰੀਆਂ ਰੁ- ਰੁਲੀ ਜਾਂਦੀਆਂ ਨੇ, ਲੋਕਾਂ ਦੀ ਬਾਤ ਨਹੀਂ ਪੁੱਛਦਾ। ਮੀਥੇ ਆਉਂਦਾ ਨਿੱਤ ਤੜਕੇ ਆਉਂਦਾ ਛੇ ਵਜੇ, ਲੁੱਕ ਕੇ ਭੱਜਦਾ ਇੱਥੋਂ।
ਘਰਾਂ 'ਚ ਵੜ ਕੇ ਵਗ ਜਾਂਦਾ।
ਜੇ ਤਾਂ ਸਵਾਦ ਤਾਂ ਫੇਰ ਆ ਦਿਨੇ ਆਵੇ, ਕੱਲੇ ਕੱਲੇ ਬੰਦੇ ਪੁੱਛਿਆ ਕਿ ਹਾਲ ਚਾਲ ਵੀ ਤੁਹਾਡਾ ਜ਼ਿਮੀਂਦਾਰੋ ਕੀ ਹਾਲ ਆ, ਕੀ ਵਿਚਾਰ ਆ ਤੁਹਾਡੀ। ਪੁੱਛ ਤਾਂ ਕਿਸੇ ਨੂੰ ਰਹੇ ਨਹੀਂ। ਵੋਟਾਂ ਪਾ ਦਿਓ, ਵੋਟਾਂ ਪਾ, ਵੋਟਾਂ ਕਾਹਦੀਆਂ ਪਾ ਦਈਏ?
ਬਲ ਬਲਦਾ ਕਰਤਾ ਲੋਕਾਂ ਨੇ, ਠੀਕ ਆ। ਉਹ ਟਾਈਮ ਸੀ ਇਹਨਾਂ ਦਾ, ਉਦੋਂ ਕੁੱਤਾ ਖੜਦਾ, ਕੁੱਤਾ ਵੀ ਜਿੱਤ ਜਾਂਦਾ। ਜਿੱਤਣ ਤਾਂ ਹੁਣ ਸਵਾਦ ਤਾਂ ਹੁਣ ਦੀ ਗੱਲ ਆ, ਜੇ ਹੁਣ ਇੱਕ ਵੋਟ ਪਈ ਇਹਨਾਂ ਨੂੰ।
ਤਾਂ ਜਿਵੇਂ ਕਿ ਆਪਾਂ ਕਹਿ ਦਈਏ ਵੀ ਕਿਸਾਨਾਂ ਦੀ ਸਾਰ ਤਾਂ ਲੈ ਹੀ ਨਹੀਂ ਰਹੀ, ਚਲੋ ਸਾਰ ਤਾਂ ਕੀ ਲੈਣੀ ਹੈ, ਇੱਥੇ ਕਿ ਸ਼ਰੇਆਮ ਧੱਕਾ ਕਰ ਰਹੇ, ਉਹਨਾਂ ਦੇ ਪੋਸਟਰ ਵੀ ਲਾਏ ਹੋਏ ਪਾੜ ਰਹੇ ਆ, ਤਾਂ ਇਸ ਨੂੰ ਕਿਵੇਂ ਵੇਖਦੇ ਹੋ?
ਇਹ ਮਾੜੀ ਗੱਲ ਆ, ਜੇ ਕੋਈ ਪਾੜਦਾ ਬੰਦਾ ਉਹ ਦੋਸ਼ੀ ਹੈ। ਕਿਉਂ ਜੇ ਆਪਾਂ ਅੱਖੀ ਦੇਖੀ ਹੋਈ ਚੀਜ਼ ਉਹ ਤਾਂ ਆਪਾਂ ਕਹਿ ਸਕਦੇ ਵੀ ਹਾਂ ਪਾੜਿਆ ਮਾੜੀ ਗੱਲ ਆ। ਜੇ ਬੰਦਾ ਪਾੜਦਾ ਉਹ ਗੁਨਾਹਗਾਰ ਆ, ਉਹਦੀ ਵੱਧ ਤੋਂ ਵੱਧ ਨਿਖੇਧੀ ਕਰਦੇ ਆ, ਪਾੜਨੇ ਚਾਹੀਦੇ।
ਤਾਂ ਸਰ, ਜਿੱਦਾਂ ਕਿ ਅੱਜ ਤੁਸੀਂ ਇੱਥੇ ਆ ਕੇ ਆ ਜਿਹੜੇ ਪੋਸਟਰ ਫਾੜੇ ਆ, ਤਾਂ ਮੈਂ ਪੁੱਛਣਾ ਚਾਹਾਂ ਵੀ ਕੀ ਮਤਲਬ ਬਣਦਾ ਪੋਸਟਰ ਫਾੜਨ ਦਾ?
ਇਹ ਮੈਡਮ ਕਿਸੇ ਪਾਰਟੀ ਦੇ ਨਹੀਂ ਲੱਗੇ, ਇਹ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਹੈ। ਪਾਰਟੀ ਪਾਰਟੀ ਦਾ ਕੋਈ ਪੋਸਟਰ ਲਾਊ ਉਹਨੂੰ ਅਸੀਂ ਕੋਈ ਨਹੀਂ ਪਾੜਦਾ।
ਨਹੀਂ ਤਾਂ ਜਿੱਦਾਂ ਕਿ ਤੁਸੀਂ ਕਹਿੰਦੇ ਵੀ ਪਾਰਟੀ ਦਾ, ਤਾਂ ਪਰ ਇਹ ਤੇ ਤਾਂ ਕੋਈ ਪਾਰਟੀ ਦਾ ਨਾਮ ਨਹੀਂ ਲਿਖਿਆ, ਕੁਝ ਹੋਰ ਨਹੀਂ ਲਿਖਿਆ, ਇਹ ਤੇ ਸਿਰਫ ਕਿਸਾਨਾਂ ਬਾਰੇ ਲਿਖਿਆ ਗਿਆ, ਤਾਂ ਫਿਰ ਕੀ ਮਤਲਬ ਹੈ ਇਹਦਾ?
ਨਹੀਂ ਮੈਡਮ, ਇਹ ਲੋਕਾਂ ਨੂੰ ਲੜਾਉਣ ਦੀ ਸਾਜ਼ਿਸ਼ ਹੈ ਸਾਰੀ।
ਲੜਨ ਤਾਂ ਇੱਥੇ
ਇਹਦੇ ਵਿੱਚ ਕੋਈ ਪਾਰਟੀ ਲਾਉਂਦੀ, ਅਸੀਂ ਕੋਈ ਨਹੀਂ ਪਾੜਦੇ।
ਜੇ ਤੁਹਾਨੂੰ ਪਾਰਟੀ ਤੱਕ ਮਤਲਬ ਨਹੀਂ ਤੁਹਾਡਾ ਪਾੜਨ ਦਾ ਕੀ ਮਤਲਬ ਯਾਰ ਫਿਰ?
ਇਹ ਪਾਰਟੀ ਕੋਈ ਲਾਉਂਦੀ ਬਾਈ ਫੇਰ ਹੁੰਦਾ।
ਫਿਰ ਕਿਸੇ ਨੇ ਪਾਰਟੀ ਲਾਤੇ ਯਾਰ, ਤੁਹਾਨੂੰ ਪਤਾ ਲੱਗਿਆ, ਤੁਹਾਨੂੰ ਪਤਾ ਲੱਗਿਆ ਵੀ ਕਿਹਨੇ ਲਾਏ ਨੇ ਇਹ?
ਪਾਰਟੀ ਫਿਰ ਉਹੀ ਤਾਂ ਗੱਲ ਹੈ ਨਾ, ਕੋਈ ਜਾਂ ਤਾਂ ਕੋਈ ਤੁਸੀਂ ਤਾਂ ਨਹੀਂ ਲਾਏ, ਤੁਸੀਂ ਤਾਂ ਨਹੀਂ ਲਾਏ,
ਤੁਹਾਨੂੰ ਤੁਹਾਨੂੰ ਕੀ ਪਤਾ ਲੱਗਿਆ ਵੀ ਕਿਹਨੇ ਲਾਏ ਨੇ? ਹੈ ਅਸੀਂ ਨਹੀਂ ਲਾਏ, ਅਸੀਂ ਲੱਗੇ ਵੇ ਤਾਂ ਦੇਖ
ਤੁਸੀਂ ਸਰ ਕਿੰਨਾ ਦੁਆਰਾ ਤੁਹਾਨੂੰ ਭੇਜਿਆ ਗਿਆ ਗਾ ਇਹ ਪਾ- ਪੋਸਟਰ ਪਾੜਨ ਲਈ?
ਪਤਾ ਤਾਂ ਲੱਗੇ ਨਾ। ਸ਼ਰਾਰਤ ਹੈ ਮੈਡਮ ਇਹ। ਕਿਸੇ ਨੇ ਨਹੀਂ ਭੇਜਿਆ ਮੈਡਮ, ਕਿਸੇ ਨੇ ਨਹੀਂ ਭੇਜਿਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਿਹਨੇ ਸ਼ਰਾਰਤ ਕੀਤੀ ਹੈ ਤੁਸੀਂ ਉਹਨੂੰ ਫੜ ਲਓ।
ਜੋਧਪੁਰ ਤੋਂ ਜੀ।
ਜੋਧਪੁਰ ਦੇ। ਤਾਂ ਤੁਸੀਂ ਕੀ ਸੋਚ ਕੇ ਪੋਸਟਰ ਪਾੜੇ ਆ?
ਮੈਡਮ ਕਿਸੇ ਪਾਰਟੀ ਪਾਰਟੀ ਨੇ ਨਹੀਂ ਲਾਏ ਇਹ, ਇਹ ਸ਼ਰਾਰਤ ਹੈ, ਲੋਕਾਂ ਨੂੰ ਲੜਾਉਣ ਦੀ ਸਾਜ਼ਿਸ਼ ਹੈ ਇੱਕ। ਸਾਡਾ ਕੋਈ ਵਿਰੋਧ ਨਹੀਂ, ਪਿੰਡ ਦੇ ਵਿੱਚ ਵਧੀਆ ਮਾਹੌਲ ਆ ਸਾਡੇ, ਇਹ ਲੜਾਉਣ ਦੀਆਂ ਸਾਜ਼ਿਸ਼ਾਂ, ਇੰਨੇ ਕਹਿਣਾ ਚਾਹੂੰਗਾ।
ਤੁਹਾਡੀ ਕੋਈ ਫੋਟੋ ਆਈ ਇਹਦੇ ਵਿੱਚ?
ਤਾਂ ਅੱਜ ਅਸੀਂ ਪਹੁੰਚੇ ਸੀ ਪਿੰਡ ਜੋਧਪੁਰ ਚੀਮਾ, ਜਿੱਥੇ ਕਿ ਅਸੀਂ ਮੰਡੀ ਦੇ ਮੰਡੀਆਂ ਦੇ ਵਿੱਚ ਆਏ ਸੀਗੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਕੀਤੀ ਸੀ। ਤਾਂ ਉੱਥੇ ਹੀ ਕੁਝ ਅਣਜਾਣ ਵਿਅਕਤੀਆਂ ਦੁਆਰਾ ਕਿਸਾਨਾਂ ਦੇ ਜਿਹੜੇ ਪੋਸਟਰ ਲਗਾਏ ਗਏ ਸੀ ਉਹਨਾਂ ਨੂੰ ਸ਼ਰੇਆਮ ਆ ਕੇ ਪਾ- ਫਾੜਿਆ ਗਿਆ ਗਾ, ਸ਼ਰੇਆਮ ਕਿਸਾਨਾਂ ਨਾਲ ਧੱਕਾ ਕੀਤਾ ਗਿਆ। ਉਹਨਾਂ ਦੀ ਸਾਰ ਲੈਣ ਦੀ ਬਜਾਏ ਉਹਨਾਂ ਦੇ ਲਗਾਏ ਹੋਏ ਪੋਸਟਰ ਵੀ ਫਾੜੇ ਜਾ ਰਹੇ ਆ, ਜਿਸ ਉੱਤੇ ਕਿਸਾਨਾਂ ਨੇ ਲਿਖਿਆ ਸੀ ਕਿ ਇਹੀ ਹੈ ਬਦਲਾਵ, ਰੁਲਦਾ ਹੈ ਕਿਸਾਨ। ਤਾਂ ਇੰਨੇ ਹੀ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਲੈਣੀ ਹੈ ਇਜਾਜ਼ਤ, ਤੁਹਾਡੀ ਆਪਣੀ ਐਂਕਰ ਸੁਖਪ੍ਰੀਤ ਕੌਰ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਤ ਹੇਅਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਵਾਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਸਰ, ਇੱਥੇ ਹੁਣ ਜੇ ਆਪਾਂ ਕਹੀਏ ਵੀ ਕੀ ਗੱਲ ਹੋਈ ਹੈ, ਪੂਰਾ ਮਾਹੌਲ ਕੀ ਆ?
ਗੱਲ ਕੋਈ ਨਹੀਂ ਹੋਈ, ਅੱਜ ਮੀਤ ਹੇਅਰ ਨੇ ਆਉਣਾ ਤਾਂ ਕਰਕੇ ਇਹ ਪਾੜਨ ਲੱਗੇ ਬਸ। ਇਹਨਾਂ ਨੂੰ ਇਹਨੂੰ ਕੱਢਿਆ ਗਿਆ ਇਹਨਾਂ ਚੋਂ ਪਾੜ ਕੇ।
ਅੱਜ ਮੀਤ ਹੇਰ ਆਇਆ ਵਾ ਜੀ, ਖੁਦ ਧੱਕੇ ਕਰਵਾ ਰਿਹਾ, ਦੇਖੋ ਜਾ ਕੇ ਆਹ ਦੇ ਗੁੰਡੇ ਭੇਜੇ ਉਹਨਾਂ ਨੇ ਵੀ ਬੰਦੇ ਪਾੜੋ ਜਾ ਕੇ ਪੋਸਟਰ।
ਕਿਸੇ ਦੇ ਖਿਲਾਫ ਲਿਖਿਆ
ਇਹਨਾਂ ਦਾ ਕੀ ਮਤਲਬ ਬਣਦਾ ਇੱਥੇ ਆ ਕੇ ਪੋਸਟਰ ਪਾੜਨ ਦਾ?
ਅਸੀਂ ਇੱਥੇ ਸਾਹਮਣੇ।
ਤੁਸੀਂ ਤੁਹਾਡੇ ਸਾਹਮਣੇ ਹੀ ਪਾੜਿਆ, ਤੁਸੀਂ ਸਾਡੀ ਖਬਰ ਤੁਸੀਂ ਤਾਂ ਇੰਟਰਵਿਊ ਕਰ ਰਹੇ ਸੀਗੇ, ਤੁਹਾਡੇ ਸਾਹਮਣੇ ਪਾੜਿਆ।
ਜੇ ਉਹਨਾਂ ਦੇ ਬਰਖਲਾਫ ਲਿਖਿਆ ਹੋਇਆ ਕੁਛ, ਜੇ ਉਹਨਾਂ ਦੇ ਬਰਖਲਾਫ ਕੁਛ ਲਿਖਿਆ ਹੋਇਆ ਇਹਦੇ ਤੇ, ਫੇਰ ਪਾੜ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ।
ਲਿਖੀ ਹੋਈ ਸਾਰੀ, ਲਿਖਿਆ ਨਹੀਂ ਜਿਹੜਾ ਕਿਸਾਨ ਰੋਲਦਾ ਹੈਗਾ ਮੰਡੀਆਂ 'ਚ।
ਇਹੋ ਜਿਹੀ ਤਸਵੀਰ ਵੀ ਨਹੀਂ ਉਹ ਦੇਖ ਸਕਦੇ। ਐਡੀ ਕੀ ਗੱਲ ਆ? ਜਾਂ ਪੋਸਟਰ ਪਾੜਨ ਲਾ ਕੇ ਫਿਰ ਤਾਂ ਸਾਰੀ ਪਾੜ ਦਾਂਗੇ, ਫਿਰ ਇਹਨਾਂ ਦੇ ਕਿਹੜਾ ਲੱਗਣ ਦੇਵਾਂਗੇ ਅਸੀਂ।
ਅੱਜ ਖੁਦ ਮੀਤ ਹੇਰ ਆਇਆ ਹੋਇਆ ਸੀ ਜੀ, ਉਹਨੇ ਬੰਦੇ ਭੇਜ ਕੇ ਆ ਬੋਰਡ ਲੱਗੇ ਸੀ ਮੰਡੀ ਦੇ ਵਿੱਚ, ਉਹਨੇ ਪੜਵਾਏ ਨੇ ਜੀ। ਇਹਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਕੀ ਲਿਖਿਆ ਵਾ। ਜੇ ਕਿਸਾਨਾਂ ਦਾ ਕੋਈ ਦ- ਦੁੱਖ ਦਰਦ ਦੱਸਿਆ ਵਾ, ਇਹ 'ਚ ਲਿਖਿਆ ਵਾ, ਤਾਂ ਉਹ ਸਰਕਾਰ ਦੇ ਉਲਟ ਚੱਲ ਰਿਹਾ। ਇਹ ਤੁਸੀਂ ਆਪ ਦੇਖੋ ਜੀ, ਮੀਤ ਹੇਰ ਨੇ ਖੁਦ ਆ ਕੇ ਪੜ- ਬੰਦੇ ਭੇਜ ਕੇ ਪੜਵਾਇਆ। ਅੱਜ ਪਿੰਡ ਦੇ ਵਿੱਚ ਖੁਦ ਆਇਆ ਵਾ, ਗਾਹਾਂ ਦੇ ਲਓ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ, ਜਿਵੇਂ ਕਿ ਪੋਸਟਰ ਪਾੜ ਕੇ ਗਏ ਆ, ਸ਼ਰੇਆਮ ਧੱਕਾ ਕੀਤਾ ਗਿਆ, ਤਾਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਨਹੀਂ ਗਾਹਾਂ ਤੋਂ ਇਹ ਕੰਮ ਕਰਨ ਦਿੰਦੇ, ਨਾ ਅਸੀਂ ਪਾੜਨ ਦੀ ਇਹ ਗੱਲ ਕਰ, ਉਧਰ ਉਲਝੇ ਹੋਏ ਸੀ ਅਸੀਂ। ਨਹੀਂ ਅਸੀਂ ਪਾੜਦਿਆਂ ਨੂੰ ਅਸੀਂ ਆਪੇ ਫੜ ਲੈਂਦੇ ਉਹਨਾਂ ਨੂੰ, ਉਹਨਾਂ ਦੀ ਕਰਦੇ ਬੇਇੱਜ਼ਤੀ ਪੂਰੀ ਫੁੱਲ।
ਤਾਂ ਸਰ, ਜਿਵੇਂ ਇੱਥੇ ਅਣਜਾਣ ਵਿਅਕਤੀਆਂ ਦੁਆਰਾ ਜਿਹੜੇ ਪੋਸਟਰ ਪਾੜੇ ਗਏ ਆ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਪੋਸਟਰ ਪਾੜੇ ਗਏ ਨੇ, ਇਹ ਬਹੁਤ ਮਾੜੀ ਗੱਲ ਆ। ਜਿੱਤ ਹਾਰ ਕਿਹੜੀ ਹੋਣੀ ਹੈ, ਲੋਕਾਂ ਨੇ ਕਰਨੀ ਹੈ, ਇਹ ਕਿਸੇ ਦੇ ਹੱਥ ਮੱਥੇ ਨਹੀਂ ਗੱਲ ਹੈਗੀ। ਦੂਜੀ ਗੱਲ ਇਹ ਆ ਵੀ ਕਿਹੜੀ ਹੁਣ ਪਾਰਟੀ ਚੱਲਦੀ ਆ, ਆਮ ਪਾਰਟੀ, ਆਮ ਪਾਰਟੀ ਨੇ ਕੰਮ ਨਹੀਂ ਕੀਤੇ ਲੋਕਾਂ ਦੇ। ਜੇ ਕੰਮ ਕੀਤੇ ਹੁੰਦੇ ਤਾਂ ਭੀਖ ਮੰਗਣ ਦੀ ਲੋੜ ਨਹੀਂ ਸੀ ਦਰ ਦਰ। ਜੇ ਕੰਮ ਕੀਤੇ ਹੁੰਦੇ, ਕੰਮ ਕੀਤੇ ਨਹੀਂ। ਜੇ ਨੌਕਰੀਆਂ ਦੇਤੀਆਂ, ਇੱਕ ਪਿੰਡ 'ਚ ਦੋ ਬੰਦਿਆਂ ਨੂੰ ਨੌਕਰੀਆਂ ਦੇਤੀਆਂ, ਕੋਈ ਨੌਕਰੀਆਂ ਦੇਣ ਚੋਂ ਦੇਣ ਨਹੀਂ ਹੁੰਦੀਆਂ। ਆਹ ਜੀ ਆਹ ਜਿਹੜੀਆਂ ਰੁਲੀ ਜਾਂਦੀਆਂ ਨੇ, ਲੋਕਾਂ ਦੀ ਬਾਤ ਨਹੀਂ ਪੁੱਛਦਾ। ਮੀਥੇ ਆਉਂਦਾ ਨਿੱਤ ਤੜਕੇ ਆਉਂਦਾ ਛੇ ਵਜੇ, ਲੁੱਕ ਕੇ ਭੱਜਦਾ ਇੱਥੋਂ।
ਘਰਾਂ 'ਚ ਵੜ ਕੇ ਵਗ ਜਾਂਦਾ।
ਜੇ ਤਾਂ ਸਵਾਦ ਤਾਂ ਫੇਰ ਆ ਦਿਨੇ ਆਵੇ, ਕੱਲੇ ਕੱਲੇ ਬੰਦੇ ਪੁੱਛਿਆ ਕਿ ਹਾਲ ਚਾਲ ਵੀ ਤੁਹਾਡਾ ਜ਼ਿਮੀਂਦਾਰੋ ਕੀ ਹਾਲ ਆ, ਕੀ ਵਿਚਾਰ ਆ ਤੁਹਾਡੀ। ਪੁੱਛ ਤਾਂ ਕਿਸੇ ਨੂੰ ਰਹੇ ਨਹੀਂ। ਵੋਟਾਂ ਪਾ ਦਿਓ, ਵੋਟਾਂ ਪਾ, ਵੋਟਾਂ ਕਾਹਦੀਆਂ ਪਾ ਦਈਏ? ਬਲ ਬਲਦਾ ਕਰਤਾ ਲੋਕਾਂ ਨੇ। ਠੀਕ ਆ, ਉਹ ਟਾਈਮ ਸੀ ਇਹਨਾਂ ਦਾ, ਉਦੋਂ ਕੁੱਤਾ ਖੜ ਜਾ, ਕੁੱਤਾ ਵੀ ਜਿੱਤ ਜਾਂਦਾ। ਜਿੱਤਣ ਤਾਂ ਹੁਣ ਸਵਾਦ ਤਾਂ ਹੁਣ ਦੀ ਗੱਲ ਆ, ਜੇ ਹੁਣ ਇੱਕ ਵੋਟ ਪਈ ਇਹਨਾਂ ਨੂੰ।
ਤਾਂ ਜਿਵੇਂ ਕਿ ਆਪਾਂ ਕਹਿ ਦਈਏ ਵੀ ਕਿਸਾਨਾਂ ਦੀ ਸਾਰ ਤਾਂ ਲੈ ਹੀ ਨਹੀਂ ਰਹੇ, ਚਲੋ ਸਾਰ ਤਾਂ ਕੀ ਲੈਣੀ ਹੈ, ਇੱਥੇ ਕਿ ਸ਼ਰੇਆਮ ਧੱਕਾ ਕਰ ਰਹੇ, ਉਹਨਾਂ ਦੇ ਪੋਸਟਰ ਵੀ ਲਾਏ ਹੋਏ ਪਾੜ ਰਹੇ ਆ, ਤਾਂ ਇਸ ਨੂੰ ਕਿਵੇਂ ਵੇਖਦੇ ਹੋ?
ਇਹ ਮਾੜੀ ਗੱਲ ਆ। ਜੇ ਕੋਈ ਪਾੜਦਾ ਬੰਦਾ ਉਹ ਦੋਸ਼ੀ ਹੈ। ਕਿਉਂ? ਜੇ ਆਪਾਂ ਅੱਖੀਂ ਦੇਖੀ ਹੋਈ ਚੀਜ਼ ਉਹ ਤਾਂ ਆਪਾਂ ਕਹਿ ਸਕਦੇ ਵੀ ਹਾਂ ਪਾੜਿਆ, ਮਾੜੀ ਗੱਲ ਆ। ਜੇ ਬੰਦਾ ਪਾੜਦਾ ਉਹ ਗੁਨਾਹਗਾਰ ਆ, ਉਹਦੀ ਵੱਧ ਤੋਂ ਵੱਧ ਨਿਖੇਧੀ ਕਰਦੇ ਆ, ਪਾੜਨੇ ਚਾਹੀਦੇ।
ਤਾਂ ਸਰ, ਜਿੱਦਾਂ ਕਿ ਅੱਜ ਤੁਸੀਂ ਇੱਥੇ ਆ ਕੇ ਆ ਜਿਹੜੇ ਪੋਸਟਰ ਫਾੜੇ ਆ, ਤਾਂ ਮੈਂ ਪੁੱਛਣਾ ਚਾਹਾਂ ਵੀ ਕੀ ਮਤਲਬ ਬਣਦਾ ਪੋਸਟਰ ਫਾੜਨ ਦਾ?
ਇਹ ਮੈਡਮ ਕਿਸੇ ਪਾਰਟੀ ਦੇ ਨਹੀਂ ਲੱਗੇ, ਇਹ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਹੈ। ਪਾਰਟੀ ਪਾਰਟੀ ਦਾ ਕੋਈ ਪੋਸਟਰ ਲਾਊ ਉਹਨੂੰ ਅਸੀਂ ਕੋਈ ਨਹੀਂ ਪਾੜਦਾ।
ਨਹੀਂ ਤਾਂ ਜਿੱਦਾਂ ਕਿ ਤੁਸੀਂ ਕਹਿੰਦੇ ਵੀ ਪਾਰਟੀ ਦਾ, ਤਾਂ ਪਰ ਇਹ ਤੇ ਤਾਂ ਕੋਈ ਪਾਰਟੀ ਦਾ ਨਾਮ ਨਹੀਂ ਲਿਖਿਆ, ਕੁਝ ਹੋਰ ਨਹੀਂ ਲਿਖਿਆ, ਇਹ ਤੇ ਸਿਰਫ ਕਿਸਾਨਾਂ ਬਾਰੇ ਲਿਖਿਆ ਗਿਆ, ਤਾਂ ਫਿਰ ਕੀ ਮਤਲਬ ਹੈ ਇਹਦਾ?
ਨਹੀਂ ਮੈਡਮ, ਇਹ ਲੋਕਾਂ ਨੂੰ ਲੜਾਉਣ ਦੀ ਸਾਜ਼ਿਸ਼ ਹੈ ਸਾਰੀ। ਇਹਦੇ ਵਿੱਚ ਕੋਈ ਪਾਰਟੀ ਲਾਉਂਦੀ, ਅਸੀਂ ਕੋਈ ਨਹੀਂ ਪਾੜਦੇ।
ਜੇ ਤੁਹਾਨੂੰ ਪਾਰਟੀ ਤੱਕ ਮਤਲਬ ਨਹੀਂ ਸੀ ਤੁਹਾਡਾ ਪਾੜਨ ਦਾ ਕੀ ਮਤਲਬ ਯਾਰ ਫਿਰ?
ਇਹ ਪਾਰਟੀ ਕੋਈ ਲਾਉਂਦੀ ਬਾਈ ਫੇਰ ਹੁੰਦਾ।
ਕਿਸੇ ਨਾਲ ਲਾਤੇ ਯਾਰ, ਤੁਹਾਨੂੰ ਪਤਾ ਲੱਗਿਆ, ਤੁਹਾਨੂੰ ਪਤਾ ਲੱਗਿਆ ਵੀ ਕਿਹਨੇ ਲਾਏ ਨੇ ਇਹ?
ਪਾਰਟ ਪਾ- ਫਿਰ ਉਹੀ ਤਾਂ ਗੱਲ ਹੈ ਨਾ, ਕੋਈ ਜਾਂ ਤਾਂ ਕੋਈ ਤੁਸੀਂ ਤਾਂ ਨਹੀਂ ਲਾਏ, ਤੁਸੀਂ ਤਾਂ ਨਹੀਂ ਲਾਏ,
ਤੁਹਾਨੂੰ ਤੁਹਾਨੂੰ ਕੀ ਪਤਾ ਲੱਗਿਆ ਵੀ ਕਿਹਨੇ ਲਾਏ ਨੇ? ਹੈ?
ਤੁਸੀਂ ਸਰ
ਅਸੀਂ ਨਹੀਂ ਲਾਏ, ਅਸੀਂ ਲੱਗੇ ਵੇ ਤਾਂ ਦੇਖ
ਪਤਾ ਤਾਂ ਲੱਗੇ ਨਾ। ਸ਼ਰਾਰਤ ਹੈ ਮੈਡਮ ਇਹ,
ਕਿੰਨਾ ਦੁਆਰਾ ਤੁਹਾਨੂੰ ਭੇਜਿਆ ਗਿਆ ਗਾ ਇਹ ਪਾ- ਪੋਸਟਰ ਪਾੜਨ ਲਈ?
ਕਿਸੇ ਨੇ ਨਹੀਂ ਭੇਜਿਆ ਮੈਡਮ, ਕਿਸੇ ਨੇ ਨਹੀਂ ਭੇਜਿਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਿਹਨੇ ਸ਼ਰਾਰਤ ਕੀਤੀ ਹੈ, ਤੁਸੀਂ ਉਹਨੂੰ ਫੜ ਲਓ।
ਜੋਧਪੁਰ ਤੋਂ ਜੀ
ਜੋਧਪੁਰ ਦੇ। ਤਾਂ ਤੁਸੀਂ ਕੀ ਸੋਚ ਕੇ ਪੋਸਟਰ ਪਾੜੇ ਆ?
ਮੈਡਮ। ਕਿਸੇ ਪਾਰਟੀ ਪਾਰਟੀ ਨੇ ਨਹੀਂ ਲਾਏ ਇਹ, ਇਹ ਸ਼ਰਾਰਤ ਹੈ, ਲੋਕਾਂ ਨੂੰ ਲੜਾਉਣ ਦੀ ਸਾਜ਼ਿਸ਼ ਹੈ ਇੱਕ। ਸਾਡਾ ਕੋਈ ਵਿਰੋਧ ਨਹੀਂ, ਪਿੰਡ ਦੇ ਵਿੱਚ ਵਧੀਆ ਮਾਹੌਲ ਆ ਸਾਡੇ, ਇਹ ਲੜਾਉਣ ਦੀਆਂ ਸਾਜ਼ਿਸ਼ਾਂ, ਇੰਨਾ ਹੀ ਕਹਿਣਾ ਚਾਹੂੰਗਾ।
ਤਾਂ ਅੱਜ ਅਸੀਂ ਪਹੁੰਚੇ ਸੀ ਪਿੰਡ ਜੋਧਪੁਰ ਚੀਮਾ, ਜਿੱਥੇ ਕਿ ਅਸੀਂ ਮੰਡੀ ਦੇ ਮੰਡੀਆਂ ਦੇ ਵਿੱਚ ਆਏ ਸੀਗੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਕੀਤੀ ਸੀ। ਤਾਂ ਉੱਥੇ ਹੀ ਕੁਝ ਅਣਜਾਣ ਵਿਅਕਤੀਆਂ ਦੁਆਰਾ ਕਿਸਾਨਾਂ ਦੇ ਜਿਹੜੇ ਪੋਸਟਰ ਲਗਾਏ ਗਏ ਸੀ ਉਹਨਾਂ ਨੂੰ ਸ਼ਰੇਆਮ ਆ ਕੇ ਪਾ- ਫਾੜਿਆ ਗਿਆ ਗਾ, ਸ਼ਰੇਆਮ ਕਿਸਾਨਾਂ ਨਾਲ ਧੱਕਾ ਕੀਤਾ ਗਿਆ। ਉਹਨਾਂ ਦੀ ਸਾਰ ਲੈਣ ਦੀ ਬਜਾਏ ਉਹਨਾਂ ਦੇ ਲਗਾਏ ਹੋਏ ਪੋਸਟਰ ਵੀ ਫਾੜੇ ਜਾ ਰਹੇ ਆ, ਜਿਸ ਉੱਤੇ ਕਿਸਾਨਾਂ ਨੇ ਲਿਖਿਆ ਸੀ ਕਿ ਇਹੀ ਹੈ ਬਦਲਾਵ, ਰੁਲਦਾ ਹੈ ਕਿਸਾਨ। ਤਾਂ ਇੰਨੇ ਹੀ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਲੈਣੀ ਹੈ ਇਜਾਜ਼ਤ। ਤੁਹਾਡੀ ਆਪਣੀ ਐਂਕਰ।